ਬੇਅਦਬੀ ਕਾਂਡ ਅਤੇ ਗੋਲੀਕਾਂਡ ਨੂੰ ਲੈ ਕੇ ਐਸਆਈਟੀ ਵੱਲੋਂ ਕੀਤੀ ਜਾ ਰਹੀ ਜਾਂਚ ਨੇ ਪੰਜਾਬ ਦੀ ਸਿਆਸਤ ਨੂੰ ਪੂਰੀ ਤਰ੍ਹਾਂ ਭਖਾ ਦਿੱਤਾ ਹੈ। ਜਿੱਥੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਗ੍ਰਿਫਤਾਰੀ ਦੀ ਪੇਸ਼ਕਸ਼ ਚੰਡੀਗੜ੍ਹ ਦੇ ਵਿੱਚ ਕਰ ਦਿੱਤੀ ਸੀ, ਉਸ ਤੋਂ ਬਾਅਦ ਹੁਣ ਇਸ ਨੂੰ ਲੈ ਕੇ ਵੱਖ-ਵੱਖ ਨੇਤਾ ਆਪਣੀ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ ਅਤੇ ਅੱਜ ਵਾਰੀ ਸੀ ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਦੀ, ਜਿਨ੍ਹਾਂ ਨੇ ਕਿ ਬਾਦਲ ਪਿਓ ਪੁੱਤ ਦੋਨਾਂ ਨੂੰ ਇਹ ਚੁਣੌਤੀ ਦੇ ਦਿੱਤੀ ਹੈ ਕਿ ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਗ੍ਰਿਫਤਾਰੀ ਦੀ ਪੇਸ਼ਕਸ਼ ਕੀਤੀ ਹੈ, ਉਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਵੀ ਆਪਣੀ ਗ੍ਰਿਫਤਾਰੀ ਦੀ ਪੇਸ਼ਕਸ਼ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਇਹ ਕਾਂਡ ਹੋਏ ਨੇ ਉਸ ਵੇਲੇ ਸੁਖਬੀਰ ਸਿੰਘ ਬਾਦਲ ਸੂਬੇ ਦੇ ਉਪ ਮੁੱਖ ਮੰਤਰੀ ਸਨ, ਇਸ ਕਰਕੇ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਨਾਲ ਦੀ ਨਾਲ ਸੁਖਪਾਲ ਸਿੰਘ ਖਹਿਰਾ ਨੇ ਕੈਪਟਨ ਸਰਕਾਰ ਅਤੇ ਐਸਆਈਟੀ ਦੀ ਕਾਰਗੁਜ਼ਾਰੀ ਤੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕ ਦਿੱਤੇ ਨੇ।
ਇਹ ਜਿਹੜਾ ਬਾਦਲ ਸਾਹਿਬ ਦਾ ਬਿਆਨ ਸੀਗਾ, ਇਹ ਇੱਕ ਤਾਂ ਲੋਕਾਂ ਨੂੰ ਭਾਵੁਕ ਤੇ ਜਜ਼ਬਾਤੀ ਕਰਨ ਵਾਸਤੇ ਸੀਗਾ। ਔਰ ਮੈਂ ਇਹ ਕਹਿਣਾ ਚਾਹੁੰਦਾ ਬਾਦਲ ਸਾਹਿਬ ਨੂੰ ਕਿ ਜਿਹੜੀ ਪੇਸ਼ਕਸ਼ ਤੁਸੀਂ ਕੀਤੀ ਆ, ਇਹ ਆਪਣੇ ਬੇ ਆਪਣੇ ਸੁਪੁੱਤਰ ਸੁਖਬੀਰ ਸਿੰਘ ਬਾਦਲ ਨੂੰ ਕਹੋ ਕਿ ਉਹ ਵੀ ਪੇਸ਼ਕਸ਼ ਕਰੇ ਕਿ ਉਹ ਗ੍ਰਿਫਤਾਰੀ ਦੇਣ ਵਾਸਤੇ ਸੁਖਬੀਰ ਸਿੰਘ ਬਾਦਲ ਐਸਆਈਟੀ ਦੇ ਮੂਹਰੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ, ਬਹਿਬਲ ਕਲਾਂ ਗੋਲੀਕਾਂਡ ਨੂੰ ਲੈ ਕੇ ਉਹ ਵੀ ਤਿਆਰ ਹਨ। ਫਿਰ ਤੁਹਾਡਾ ਪਤਾ ਲੱਗੇਗਾ ਇਮਾਨਦਾਰੀ ਦਾ, ਕਿਉਂਕਿ ਸਾਡਾ ਇਹ ਮੰਨਣਾ ਵਾ ਕਿ ਐਸਆਈਟੀ ਜਿਹੜੀ ਆ ਉਹ ਪੈਰ ਘੜੀਸ ਰਹੀ ਆ। ਜਿੱਥੋਂ ਤੱਕ ਬਾਦਲਾਂ ਦੇ ਖਿਲਾਫ ਜਾਂਚ ਦੀ ਗੱਲ ਹੈ, ਉਹ ਕੇਵਲ ਪੁਲਿਸ ਦੇ ਆਫਸਰਸ ਤੱਕ ਆਪਣੀ ਜਾਂਚ ਨੂੰ ਸੀਮਿਤ ਰੱਖ ਰਹੀ ਹੈ। ਔਰ ਇਸੇ ਕਰਕੇ ਬਾਦਲ ਦੇ ਬਾਦਲ ਦੀ ਇਹ ਹਿੰਮਤ ਹੋਈ ਕਿ ਉਹ ਪੰਜਾਬ ਸਰਕਾਰ ਦੇ ਡੀਜੀਪੀ ਨੂੰ ਫੋਨ ਕਰਕੇ ਇੱਕ ਗੁਨਾਹਗਾਰ ਕਹਿ ਰਿਹਾ ਵਾ ਕਿ ਮੈਂ ਗ੍ਰਿਫਤਾਰੀ ਦੇਣ ਵਾਸਤੇ ਤਿਆਰ ਹਾਂ। ਮੈਂ ਦੁਬਾਰਾ ਕਹਿਣਾ ਚਾਹੁੰਦਾ ਵਾਂ ਕਿ ਸੁਖਬੀਰ ਸਿੰਘ ਬਾਦਲ ਨੂੰ ਸਾਡੀ ਚੁਣੌਤੀ ਆ ਕਿ ਇਹ ਬਿਆਨ ਡੀਜੀਪੀ ਨੂੰ ਫੋਨ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਵੀ ਪੇਸ਼ਕਸ਼ ਕਰਨੀ ਚਾਹੀਦੀ, ਕਿਉਂਕਿ ਅਗਰ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸੀਗੇ ਤਾਂ Sukhbir Singh Badal Home Minister cum Deputy Chief Minister Punjab ਸੀਗੇ। ਔਰ ਜਿੱਦਾਂ ਦਾ ਪੁਲਿਸ ਦਾ ਵਰਕਿੰਗ ਹੈ ਪੰਜਾਬ ਦੇ ਵਿੱਚ, it is totally centralized. ਇੱਕ ਵੀ ਪੁਲਿਸ ਦਾ ਪੱਤਾ, ਕੋਈ ਡਿਸੀਜਨ, ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਇੱਕੋ ਹੀ ਪਰਿਵਾਰ ਦੇ ਸੀਗੇ, ਉਹਨਾਂ ਦੀ ਮਰਜ਼ੀ ਤੋਂ ਬਗੈਰ ਕੁਝ ਨਹੀਂ ਹੁੰਦਾ ਇੱਥੇ। ਜਿੰਨੇ ਡੀਐਸਪੀ ਲਾਏ ਜਾਂਦੇ ਨੇ, ਡੀਜੀਪੀ ਹੈਜ਼ ਨੋ ਪਾਵਰਸ। ਜਿੰਨੇ ਜ਼ਿਲ੍ਹਿਆਂ ਵਿੱਚ ਐਸਐਸਪੀ ਨੇ, ਪੋਲੀਟੀਕਲੀ ਅਪਾਇੰਟ ਕੀਤੇ ਜਾਂਦੇ ਨੇ। ਜਿੰਨੀਆਂ ਸਬ ਡਿਵੀਜ਼ਨਾਂ ਵਿੱਚ ਡੀਐਸਪੀ ਨੇ, ਉਹ ਕਾਂਗਰਸ ਦੇ, ਪਹਿਲਾਂ ਅਕਾਲੀਆਂ ਦੇ ਤੇ ਹੁਣ ਕਾਂਗਰਸ ਦੇ ਮਿਨਿਸਟਰਸ ਤੇ ਐਮਐਲਏਜ਼ ਦੇ ਕਹਿਣ ਤੇ ਪੋਸਟ ਕੀਤੇ ਜਾਂਦੇ ਨੇ। ਜਿੰਨੇ ਪੁਲਿਸ ਸਟੇਸ਼ਨਸ ਦੇ ਥਾਣੇਦਾਰ, ਐਸਐਚਓ ਨੇ, ਉਹ ਸਾਰੇ ਇਹਨਾਂ ਦੀ ਕਹਿਣ ਤੇ ਮਰਜ਼ੀ ਤੇ ਪੋਸਟ ਕੀਤੇ ਜਾਂਦੇ ਨੇ। ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਦੇ ਵੇਲੇ ਮੁਨਸ਼ੀ ਵੀ ਸੁਖਬੀਰ ਸਿੰਘ ਬਾਦਲ ਦੀ ਮਰਜ਼ੀ ਦੇ ਨਾਲ ਲਾਏ ਜਾਂਦੇ ਸੀਗੇ। ਔਰ ਬਾਦਲ ਸਾਹਿਬ ਔਨ ਰਿਕਾਰਡ ਆ ਪਿਛਲੀ ਵਿਧਾਨ ਸਭਾ ਵਿੱਚ ਕਿ ਮੇਰੀ ਨਿਗਾਹ ਇੰਨੀ ਤਿੱਖੀ ਆ ਪੰਜਾਬ ਦੇ ਵਿੱਚ, ਅਗਰ ਕੀੜੀ ਵੀ ਜਾਂਦੀ ਪੰਜਾਬ ਦੀ ਧਰਤੀ ਤੇ ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ, ਮੁੱਖ ਮੰਤਰੀ ਨੂੰ ਉਹ ਕੀੜੀ ਵੀ ਨਜ਼ਰ ਆਉਂਦੀ ਹੈ। ਇਸ ਲਈ ਹੁਣ ਉਹ ਮੁੱਕਰਦੇ ਨੇ ਕਿ ਅਸੀਂ ਨਾ ਬੇਅਦਬੀ ਕਰਾਈ ਆ, ਨਾ ਅਸੀਂ ਗੋਲੀ ਚਲਾਉਣ ਦੇ ਹੁਕਮ ਦਿੱਤੇ ਨੇ। ਇਹ ਤੱਥਾਂ ਦੇ ਬਿਲਕੁਲ ਉਲਟ ਆ, ਕਿਉਂਕਿ ਸੁਮੇਧ ਸਿੰਘ ਸੈਣੀ ਦਾ ਐਫੀਡੇਵਿਟ ਜਿਹੜਾ ਉਹਨਾਂ ਨੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੂੰ ਲੈਟਰ ਲਿਖੀ, ਉਹਦੇ 'ਚ ਉਹਨਾਂ ਨੇ ਕਬੂਲਿਆ ਕਿ ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਦੀ ਅੱਧੀ ਰਾਤ ਦੋ ਵਜੇ ਚੀਫ ਮਿਨਿਸਟਰ ਨੇ ਡੀਜੀਪੀ ਨੂੰ ਟੈਲੀਫੋਨ ਕੀਤਾ ਗਿਆ। ਇਹ ਖੁਲਾਸਾ ਹੁਣ ਟੈਲੀਫੋਨ ਵਿੱਚ ਕੀ ਸੀਗਾ, ਇਹ ਤਾਂ ਸੁਮੇਧ ਸਿੰਘ ਸੈਣੀ ਆਪਣੀ ਐਸਆਈਟੀ ਦੇ ਮੂਹਰੇ ਆਪਣੇ ਬਿਆਨਾਂ ਵਿੱਚ ਦੱਸੇਗੇ ਦੱਸ- ਦੱਸੇਗਾ। ਪਰ ਸਾਡਾ ਇਹ ਮੰਨਣਾ ਵਾ ਕਿ ਇਨ ਨਾਰਮਲ ਕੋਰਸ ਜਦ ਦਸ ਸਾਲ ਦੇ ਰਾਜ ਵਿੱਚ ਡੀਜੀਪੀ ਨੂੰ ਪੰਜਾਬ ਦੇ ਚੀਫ ਮਿਨਿਸਟਰ ਨੇ ਅ- ਅ- ਇਸ ਤਰ੍ਹਾਂ ਦੇ ਅ, ਇੱਕ ਅੱਧੀ ਰਾਤ ਵਿੱਚ ਕੋਈ ਅ, ਟੈਲੀਫੋਨ ਨਹੀਂ ਕੀਤਾ, ਤੇ ਚੌ- ਤੇ ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਜਿੱਦਣ ਗੋਲੀ ਚੱਲਦੀ ਆ ਕੋਟਕਪੂਰੇ ਵੀ ਸਵੇਰੇ ਛੇ ਵਜੇ ਇਹਨਾਂ ਦੇ ਟੈਲੀਫੋਨ ਤੋਂ ਬਾਅਦ, ਤੇ ਸਵੇਰੇ ਸਵਾ ਨੌਂ ਵਜੇ ਬਹਿਬਲ ਕਲਾਂ ਦੇ ਵਿੱਚ ਦੋ ਸਿੱਖ ਨੌਜਵਾਨ ਕਤਲ ਕਰ ਦਿੱਤੇ ਜਾਂਦੇ ਨੇ ਪੰਜਾਬ ਪੁਲਿਸ ਵੱਲੋਂ। ਇਹਦਾ ਮਤਲਬ ਸਾਫ਼ ਤੇ ਸਪਸ਼ਟ ਹੈ ਕਿ ਉਹ ਜਿਹੜੀ ਗੋਲੀ ਚੱਲੀ ਆ ਬਹਿਬਲ ਤੇ ਕੋਟਕਪੂਰਾ ਵਿੱਚ, ਉਹ ਪ੍ਰਕਾਸ਼ ਸਿੰਘ ਬਾਦਲ ਦੀ ਹਦਾਇਤ ਦੇ ਉੱਤੇ ਚੱਲੀ ਆ, ਉਹਦੀ ਮਰਜ਼ੀ ਦੇ ਨਾਲ ਚੱਲੀ ਆ। ਔਰ ਇਹ ਸਾਰੀ ਨੋ how, ਇਹ ਜਿਹੜਾ ਸਾਰਾ ਸੁਖਬੀਰ ਸਿੰਘ ਬਾਦਲ ਦਾ ਕਨੈਕਸ਼ਨ ਸੀਗਾ ਪੁਲਿਸ ਆਫਸਰਸ ਨਾਲ, ਅਗਰ ਐਸਆਈਟੀ ਪੂਰੀ ਕਾਲ ਡਿਟੇਲਸ ਪੇਸ਼ ਕਰੇਗੀ ਚਰਨਜੀਤ ਸ਼ਰਮੇ ਦੀ, ਪਰਮਰਾਜ ਸਿੰਘ ਉਮ- ਉਮਰਾਨੰਗਲ ਦੀ, ਜਿਹੜਾ ਉਸ ਵਕਤ ਆਈਜੀ ਜਾਂ ਕੌਣ ਸੀ, Mister Jain, I'm forgetting his full name, Jatinder Jain ਹੈ, ਕੀ ਨਾਮ ਸੀ ਉਹਨਾਂ ਦਾ, ਜਤਿੰਦਰ ਜੈਨ, ਔਰ ਅਪਵਰਡਸ ਡੀਜੀਪੀ ਤੱਕ ਅਗਰ ਸੁਖਬੀਰ ਸਿੰਘ ਬਾਦਲ ਦੀ ਕਾਲ ਡਿਟੇਲ ਪੇਸ਼ ਪੇਸ਼ ਕੀਤੀ ਜਾਵੇਗੀ ਤਾਂ ਸਾਰੇ ਤੱਥ ਜਿਹੜੇ ਨੇ ਉਹ ਬਿਲਕੁਲ ਸਾਹਮਣੇ ਆ ਜਾਣਗੇ। ਇਸ ਲਈ ਇਹ ਜਿਹੜਾ ਡਰਾਮਾ ਅਕਾਲੀਆਂ ਵੱਲੋਂ ਕੀਤਾ ਜਾ ਰਿਹਾ, ਇਹ ਸਿਰਫ ਲੋਕ ਦਿਖਾਵਾ ਤੇ ਲੋਕਾਂ ਨੂੰ ਭਾਵੁਕ ਕਰਨ ਵਾਸਤੇ ਕੀਤਾ। ਸਾਡੀ ਮੰਗ ਆ ਕਿ S I T should speed up its its process investigation, arrest the uh, the ex D G P Mister Sumedh Saini without without any further delay and subsequently Sukhbir Singh Badal ਤੇ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਸਖਤ ਤੇ ਪੁਖਤਾ ਕਾਰਵਾਈ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਕੱਲੇ ਗੁਰੂ ਗ੍ਰੰਥ ਸਾਹਿਬ ਜੀ ਦੀ ਨਹੀਂ ਬਲਕਿ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਵੀ ਆਦਮੀ ਤਾਕਤਵਰ ਹੋਵੇ, ਪੁਲਿਸ ਵਾਲਾ ਤਾਕਤਵਰ ਹੋਵੇ, ਕੋਈ ਸਿਆਸਤ ਸਿਆਸੀ ਸਿਆਸੀ ਲੀਡਰ, ਉਹ ਕਿਸੇ ਤਰ੍ਹਾਂ ਦੀ ਬੇਅਦਬੀ ਕਿਸੇ ਧਰਮ ਦੀ ਨਾ ਕਰਵਾਵੇ ਤੇ ਉਹਦੇ ਤੇ ਮੁੜ ਕੇ ਰਾਜਨੀਤੀ ਨਾ ਖੇਡੇ, ਸੌਦੇ ਨਾ ਕਰੇ, ਵੋਟਾਂ ਦੀ ਖਾਤਰ ਨਾ ਇਸ ਦਾ ਦੁਰਉਪਯੋਗ ਕਰੇ। ਇਹ ਇੱਕ ਸੁਨੇਹਾ ਐਸਆਈਟੀ ਨੂੰ ਛੇਤੀ ਤੋਂ ਛੇਤੀ ਕਾਰਵਾਈ ਕਰਕੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਦੇਣੀ ਚਾਹੀਦੀ ਹੈ।